ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ D5 channel Punjabi, ਮੈਂ ਹਾਂ ਵਿਵੇਕ ਸ਼ਰਮਾ। ਸੂਬੇ ਦੇ ਚਾਰ ਹਲਕਿਆਂ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਜ਼ਿਮਨੀ ਚੋਣਾਂ ਵਿੱਚ ਮਹਿਜ਼ 2 ਦਿਨ ਬਾਕੀ ਨੇ ਤੇ ਹੁਣ ਉਮੀਦਵਾਰ ਅਤੇ ਉਹਨਾਂ ਦੇ ਸਮਰਥਕ ਤੇ ਨਾਲ ਹੀ ਪਰਿਵਾਰਕ ਮੈਂਬਰ ਜੀ ਤੋੜ ਮਿਹਨਤ ਕਰ ਰਹੇ ਨੇ ਵੋਟਰਾਂ ਨੂੰ ਆਪਣੇ ਹੱਕ ਵਿੱਚ ਕਰਨ ਲਈ। ਇੱਥੇ ਅਸੀਂ ਗੱਲ ਕਰ ਰਹੇ ਹਾਂ ਗਿੱਦੜਬਾਹਾ ਤੋਂ ਉਮੀਦਵਾਰ ਅੰਮ੍ਰਿਤਾ ਵੜਿੰਗ ਦੀ, ਜਿਨ੍ਹਾਂ ਦੇ ਪਤੀ ਜਿਹੜੇ ਲੋਕ ਸਭਾ ਮੈਂਬਰ ਵੀ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਲਾਈਵ ਹੋ ਕੇ ਰੋਡਵੇਜ਼ ਦੇ ਮੁਲਾਜ਼ਮਾਂ ਨੂੰ ਖਾਸ ਅਪੀਲ ਕਰਦੇ ਹੋਏ ਨਜ਼ਰ ਆਏ। ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਬੇਸ਼ੱਕ ਮੁਲਾਜ਼ਮ ਛੁੱਟੀ ਲੈ ਲੈਣ, ਪਰ ਉਹ ਸੂਬੇ ਦੀ ਜ਼ਿਮਨੀ ਚੋਣ ਵਿੱਚ ਆਪਣੇ ਵੋਟ ਦਾ ਭੁਗਤਾਨ ਕਰਨ। ਹੋਰ ਕੀ ਕੁਝ ਕਿਹਾ ਰਾਜਾ ਵੜਿੰਗ ਨੇ, ਜਾਣ ਲੈਂਦੇ ਹਾਂ।
ਅੱਜ ਦਾ ਜਿਹੜਾ ਇਹ ਲਾਈਵ ਹੈ, ਇਹ ਮੈਂ ਆਪਦੇ ਪੀਆਰਟੀਸੀ ਦੇ ਭਰਾਵਾਂ ਨੂੰ, ਪਨਬੱਸ ਵਾਲਿਆਂ ਨੂੰ, ਪੰਜਾਬ ਰੋਡਵੇਜ਼ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਰਾਜਾ ਵੜਿੰਗ ਨੇ ਉਹ 4 ਮਹੀਨੇ ਜਦੋਂ ਮੈਂ ਮੰਤਰੀ ਸੀਗਾ, ਤੁਸੀਂ ਇਹ ਸਮਝਦੇ ਹੋ ਕਿ ਕੋਈ ਚੰਗੇ ਕੰਮ ਕੀਤੇ ਹੈ ਔਰ ਮੈਂ ਵਾਕਿਆ ਹੀ ਟਰਾਂਸਪੋਰਟਰਾਂ ਦਾ, ਸਾਡੀ ਪਨਬਸ ਦਾ, ਪੀਆਰਟੀਸੀ ਦਾ, ਪੰਜਾਬ ਰੋਡਵੇਜ਼ ਦਾ ਕੋਈ ਫਾਇਦਾ ਕੀਤਾ ਹੈ ਜਾਂ ਮੈਂ ਤੁਹਾਡੇ ਮੁਲਾਜ਼ਮਾਂ ਦੀ ਲੜਾਈ ਲੜੀ ਹੈ, ਤਾਂ ਮੇਰੀ ਬੇਨਤੀ ਹੈ, ਤੁਸੀਂ ਇੱਕ ਇੱਕ ਬੰਦਾ 50-50 ਵੋਟਾਂ ਤੇ ਪ੍ਰਭਾਵ ਰੱਖਦੇ ਹੋ। ਮੇਰੀ ਇਹ ਬੇਨਤੀ ਹੈ, ਇਹਨਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ ਔਰ ਖਾਸ ਕਰਕੇ ਇਹਨਾਂ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ, ਜਿਹੜੇ ਵੱਡੇ ਟਰਾਂਸਪੋਰਟਰ ਹੈ, ਛੋਟੇ ਨਹੀਂ ਗੱਲ ਕਰ ਰਿਹਾ, ਇਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਮੇਰੀ ਤੁਹਾਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਹੁੰਮ ਹਮਾ ਕੇ ਗਿੱਦੜਬਾਹਾ 'ਚ 2 ਦਿਨ ਚਾਹੇ ਛੁੱਟੀ ਲੈ ਲਓ, ਚਾਹੇ ਰਾਤ ਬਰਾਤੇ ਆਓ, ਚਾਹੇ ਕੋਈ ਫੋਨ ਕਰੋ, ਲੇਕਿਨ ਇਹ ਅਤੀ ਜ਼ਰੂਰੀ ਹੈ ਕਿ ਤੁਸੀਂ ਆ ਕੇ ਮੇਰੀ ਤੇ ਮੇਰੀ ਧਰਮ ਪਤਨੀ ਦੀ ਮਦਦ ਕਰੋ, ਨਹੀਂ ਤਾਂ ਔਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਕਾਂਗਰਸ ਦੀਆਂ 4 ਸੀਟਾਂ ਆਪਾਂ ਲੜ ਰਹੇ ਹਾਂ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲੇ, ਉਹਨਾਂ ਤੇ ਵੀ ਜਿੱਥੇ ਜਿੱਥੇ ਤੁਹਾਡੀ ਵਾਕਫੀਅਤ ਹੈ ਉੱਥੇ ਉੱਥੇ ਤੁਸੀਂ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ। ਇਹ ਮੇਰੀ ਤੁਹਾਨੂੰ ਬੇਨਤੀ ਹੈ। ਡਰਾਈਵਰ ਤੇ ਕੰਡਕਟਰ ਵੀਰੋ, ਤੁਹਾਡੇ 'ਚ ਬੜੀ ਤਾਕਤ ਹੈ ਔਰ ਅਗਰ ਤੁਸੀਂ ਮਨ ਬਣਾ ਲਓ ਤਾਂ ਤੁਸੀਂ ਘੱਟੋ ਘੱਟ ਇੱਕ ਇੱਕ ਹਲਕੇ ਦੇ ਵਿੱਚ 2-2000, 25-2500 ਵੋਟ ਨੂੰ ਹੁੰਝਾ ਫੇਰ ਸਕਦੇ ਹੋ। ਦੁਬਾਰਾ ਫੇਰ ਬੇਨਤੀ ਕਰਦਾ ਪੀਆਰਟੀਸੀ, ਪਨਬਸ ਤੇ ਪੰਜਾਬ ਰੋਡਵੇਜ਼ ਦੇ ਲੋਕਾਂ ਨੂੰ, ਮੇਰੇ ਦੋਸਤਾਂ ਨੂੰ, ਮੇਰੇ ਵੀਰਾਂ ਨੂੰ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਹੈ, ਔਰ ਤੁਹਾਡੀ ਸ਼ਹਿ ਤੇ ਮੈਂ ਬੜਕ ਮਾਰ ਦਿੰਦਾ ਕਿ ਬੱਸ 'ਚ ਕਿਸੇ ਨੂੰ ਵੀ ਪੁੱਛ ਲਿਓ ਵੀ ਰਾਜਾ ਵੜਿੰਗ ਕਿਹੋ ਜਿਹਾ ਮੰਤਰੀ ਰਿਹਾ। ਸੋ ਮੇਰੀ ਬੇਨਤੀ ਹੈ, ਦਿਨ ਥੋੜੇ ਹੈ, ਸਨੇਹ ਸੱਪੇ ਤੇ ਪਹੁੰਚ ਕੇ ਮੇਰੀ ਲੜਾਈ ਲੜੋ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।
ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਵੇਖਦੇ ਰਹੋ D5 channel Punjabi. ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।